ਇਹ ਜੀ ਮਿਤੀ ਅਠਾਰਾਂ ਸੱਤ ਚੌਵੀ ਨੂੰ ਇੱਕ ਚੌਂਕੀਦਾਰ ਇੱਥੇ ਕੰਸਟਰਕਸ਼ਨ ਕੰਪਨੀ ਨਾ ਪ੍ਰਾਈਵੇਟ, ਉਹਦਾ ਮਰਡਰ ਹੋਇਆ ਸੀ ਆ ਰੇਲਵੇ ਸਟੇਸ਼ਨ ਜਲੰਧਰ ਸ਼ਹਿਰ, ਆਪਣਾ ਫੁੱਟਰੇਟ ਜਿਹੜਾ ਪੁਲ ਹੈਗਾ ਉਹਦੇ ਲਾਗੇ ਹੋਇਆ ਸੀ। ਉਸ ਵਿੱਚ ਅਸੀਂ ਆ ਦੇਖ ਕੇ ਸੀਸੀਟੀਵੀ ਫੁਟੇਜ ਵਗੈਰਾ ਇਕੱਠੀਆਂ ਕੀਤੀਆਂ ਸੀ, ਫਿਰ ਉਹਨੂੰ ਉਹਨਾਂ ਦੇ ਮਾਲਕਾਂ ਨੂੰ ਬੁਲਾਇਆ, ਉਹ ਸਾਰਾ ਸਟਾਫ ਵਗੈਰਾ ਦਾ ਪਤਾ ਕੀਤਾ ਉਹਨਾਂ ਦਾ ਕਿ ਕਿੰਨਾ ਸਟਾਫ ਤੁਹਾਡਾ ਕੀ ਆ। ਉਸ ਤੋਂ ਬਾਅਦ ਪਤਾ ਲੱਗਾ ਦੌਰਾਨ ਤਫਤੀਸ਼ ਕਿ ਇੱਕ ਉਹਨਾਂ ਦਾ ਬੰਦਾ ਸੁਪਰਵਾਈਜ਼ਰ ਆ, ਮੁੰਡਾ ਸਾਗਰ ਨਾਂ ਦਾ, ਉਹ ਮਿਸ ਆ, ਮਤਲਬ ਕਿ ਉਹਦਾ ਫੋਨ ਬੰਦ ਆ, ਉਹ ਇੱਥੇ ਆਇਆ ਵੀ ਨਹੀਂ, ਬਾਕੀ ਤਾਂ ਸਾਰੇ ਵਰਕਰ ਆਏ ਸੀ। ਫਿਰ ਉਹਦਾ ਐਡਰੈਸ ਵਗੈਰਾ ਕਢਾ ਕੇ ਉਹਦੀ ਛਾਣਬੀਣ ਕੀਤੀ, ਸੰਪਰਕ ਕੀਤਾ, ਉਹਦੀ ਟੀਮ ਘਰ ਭੇਜੀ ਉਹਦੇ, ਪਾਣੀਪਤ ਦਾ ਰਹਿਣ ਵਾਲਾ ਸੀ ਉਹ। ਘਰ ਵੀ ਫਿਰ ਉਸ ਤੋਂ ਘਰੋਂ ਹੀ ਭੱਜ ਗਿਆ, ਉਹ ਰਿਸ਼ਤੇਦਾਰਾਂ ਕੋਲ ਭੱਜਿਆ ਫਿਰਦਾ, ਲੁਕਦਾ ਫਿਰਦਾ ਸੀ, ਦਬਾਅ ਬਣਿਆ ਸੀ। ਉਸੇ ਦਬਾਅ 'ਚ ਉਹ ਦੁਬਾਰਾ ਕੱਲ੍ਹ ਪਹਿਲਾਂ ਪੁਲਿਸ ਕੋਲ ਸਰੈਂਡਰ ਕਰਨਾ ਚਾਹੁੰਦਾ ਸੀ, ਸਾਨੂੰ ਮੈਸੇਜ ਆਇਆ। ਫਿਰ ਉਸ ਤੋਂ ਬਾਅਦ ਦੇਰ ਸ਼ਾਮ ਉਹਨੇ ਕੋਰਟ ਸਰੈਂਡਰ ਕਰਤਾ। ਫਿਰ ਕੋਰਟ ਦੀ ਇਜਾਜ਼ਤ ਨਾਲ ਅਸੀਂ ਪੁੱਛਗਿੱਛ ਪਾ ਕੇ ਉਹਨੂੰ ਗ੍ਰਿਫਤਾਰੀ ਕੱਲ੍ਹ ਸ਼ਾਮੀ ਦੇਰ ਸ਼ਾਮ ਰਾਤੀ ਗ੍ਰਿਫਤਾਰੀ ਪਾਈ ਹੈ।
ਸਰ, ਆਪਸੇ ਕਿਵੇਂ ਲਿੰਕ ਹੈ? ਕਿਹੜਾ ਪ੍ਰੋਜੈਕਟ ਚੱਲਦਾ ਹੈਗਾ, ਕਿੱਥੇ ਕੰਮ ਕਰ ਰਹੇ ਸੀ, ਕਿੱਥੇ ਰਹਿ ਰਹੇ ਸੀ?
ਇਹ ਕੰਸਟਰਕਸ਼ਨ ਚੱਲਦੀ ਹੈ ਜੀ ਇੱਥੇ ਆਪਣਾ ਜਿਹੜਾ ਫੁੱਟਰੇਟ ਪੁਲ ਹੈਗਾ ਵਾ ਆਰਡੀਐਮ ਸ਼ੈੱਡ ਦੇ ਲਾਗੇ, ਸਿੱਖ ਲੈਣ ਦੇ ਲਾਗੇ ਇੱਥੇ ਚੱਲਦਾ ਪਿਆ ਸੀ ਕੰਮ। ਪਿਛਲੇ ਇੱਕ ਮਹੀਨੇ ਤੋਂ ਬੰਦ ਸੀ ਤੇ ਬੰਦ ਹੋਣ ਕਰਕੇ ਜਿਹੜੇ ਇਹਨਾਂ ਦੇ ਆਪਣਾ ਸਾਗਰ ਆ, ਇੱਕ ਦੋ ਹੋਰ ਇੰਜੀਨੀਅਰ ਇਹਨਾਂ ਦੇ, ਉਹ ਲਾਗੇ ਬਸ਼ੀਰਪੁਰੇ ਦੇ ਲਾਗੇ ਨਾ ਕਿਰਾਏ ਦਾ ਕਮਰਾ ਵੀ ਲਿਆ ਉਹਨਾਂ ਨੇ। ਤੇ ਚੌਕੀਦਾਰ ਇੱਥੇ ਰਹਿੰਦਾ ਸੀ, ਉਹ ਤੇ ਸਾਈਟ 'ਤੇ ਰਹਿੰਦਾ ਸੀ। ਤੇ ਉਹ ਆਪਸ ਵਿੱਚ ਹੁਣ ਕੰਮ ਘੱਟ ਹੋਣ ਕਰਕੇ ਗੇੜਾ ਗੂੜਾ ਮਾਰ ਲੈਂਦੇ ਸੀ। ਉਸ ਦਿਨ ਕਿਸੇ ਨਾਲ ਗੱਲਬਾਤ ਹੋਈ, ਸੁਪਰਵਾਈਜ਼ਰ ਇੱਥੇ ਸੀ, ਤੇ ਰਾਤ ਨੂੰ ਇਹਨਾਂ ਦੇ ਬੈਠੇ ਬੈਠੇ ਗੱਲਬਾਤ ਹੋਈ ਆ, ਕਹਿੰਦੇ ਉਹਨੇ ਸ਼ਰਾਬ ਪੀ ਪੀ ਲਈ ਸੀ, ਉਹਨੂੰ ਤਨਖਾਹ ਮਿਲੀ ਸੀ ਚੌਕੀਦਾਰ ਨੂੰ, ਚੌਕੀਦਾਰ ਨੂੰ ਤਨਖਾਹ ਮਿਲੀ ਸੀ ਨੌ ਹਜ਼ਾਰ ਰੁਪਇਆ।
ਕਿਹਨੂੰ ਕਿ ਕਿਹਨੇ?
ਉਹਨੇ ਫਿਰ ਆਪਣਾ ਪੱਖਾ ਪੁੱਖਾ ਪਹਿਲਾਂ ਇਕੱਠੇ ਗਏ, ਉਹਨੇ ਪੱਖਾ ਖਰੀਦਿਆ ਉਹਨੇ, ਫਿਰ ਨਵਾਂ ਮੋਬਾਈਲ ਉਹਦੇ ਫਿਰ ਪਰਚੇਜ ਕੀਤਾ ਉਹਨੇ ਛੋਟਾ, ਸਿਮ ਵੀ ਨਵੀਂ ਪਰਚੇਜ ਕੀਤੀ ਉਹਨੇ ਰਾਤ। ਫਿਰ ਉਹਨੇ ਸ਼ਰਾਬ ਕਹਿੰਦੇ ਜ਼ਿਆਦਾ ਪੀ ਲਈ। ਇਹ ਕਹਿੰਦਾ ਮੈਂ ਲਾਗੇ ਬੈਠਾ ਸੀ ਸਾਗਰ ਉਹਦੇ, ਉਹ ਮੈਨੂੰ ਕਹਿੰਦਾ ਤੂੰ ਘਰ ਜਾ, ਤੂੰ ਜਾ ਕੇ ਸੌਂਦਾ ਨਹੀਂ, ਰਾਤ ਨੂੰ ਸਾਢੇ ਦਸ ਗਿਆਰਾਂ ਵੱਜ ਗਏ ਸੀ। ਕਹਿੰਦਾ ਇੱਕ ਵਾਰੀ ਮੈਂ ਚਲਾ ਗਿਆ, ਫਿਰ ਮੈਂ ਆਇਆ ਦੁਬਾਰਾ, ਫਿਰ ਮੈਨੂੰ ਕਹਿੰਦਾ ਮੈਂ ਫੋਨ ਸੁਣਦਾ ਹੀ ਉੱਥੇ, ਇਹਨੂੰ ਡਿਸਟਰਬ ਕਰਦਾ, ਗਾਲਾਂ ਗੰਦੀਆਂ ਕੱਢਣ ਲੱਗ ਪਿਆ। ਤੇ ਸ਼ਰਾਬ ਉਹਨੇ ਪਹਿਲਾਂ ਵੀ ਮੰਗਾਇਆ ਸੀ ਇਹਨਾਂ ਦੀ ਆ, ਫਿਰ ਦੁਬਾਰਾ ਪਊਆ ਮੰਗਾ ਲਿਆ, ਜ਼ਿਆਦਾ ਹੋ ਗਿਆ ਸੀ ਡਰਿੰਕਰ, ਲਗਾਤਾਰ ਮੈਨੂੰ ਗਾਲਾਂ ਕੱਢੀ ਜਾਂਦਾ। ਤੇ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਹਿੰਦਾ ਮੈਨੂੰ ਧੱਕਾ ਮਾਰਿਆ ਇਹਨੇ, ਮੇਰਾ ਮੋਬਾਈਲ ਕਹਿੰਦਾ ਡਿੱਗ ਪਿਆ, ਮੋਬਾਈਲ ਨੂੰ ਮੋਬਾਈਲ ਟੁੱਟ ਗਿਆ ਥੋੜ੍ਹਾ। ਕਹਿੰਦਾ ਮੈਨੂੰ ਗੁੱਸਾ ਆਇਆ, ਫਿਰ ਮੈਂ ਥੱਪੜ ਥੁੱਪੜ ਨੂੰ ਮਾਰੇ, ਇਹਨੇ ਮਾਰੇ। ਉੱਧਰ ਮੈਂ ਕਹਿੰਦਾ ਠੇਡਾ ਲੱਗਾ, ਕੁਛ ਫੜਨ ਲੱਗਾ ਮੈਨੂੰ ਮਾਰਨ ਵਾਸਤੇ ਤੇ ਗਿਰ ਗਿਆ ਤੇ ਸਰੀਏ ਨੂੰ ਸਿਰ ਵੱਜਾ, ਫਿਰ ਇਹ ਮੇਰੇ ਪਿੱਛੇ ਭੱਜਾ। ਕਹਿੰਦਾ ਮੈਨੂੰ ਗੁੱਸਾ ਬਹੁਤ ਜ਼ਿਆਦਾ ਆ ਗਿਆ ਤੇ ਲਾਗੇ ਕਹੀ ਦਾ ਦਸਤਾ ਪਿਆ ਸੀ ਤੇ ਲੱਕੜ ਦਾ, ਕਹਿੰਦਾ ਮੈਂ ਫੜ ਕੇ ਉਹ ਸਿਰ 'ਤੇ ਮਾਰੇ ਇਹਦੇ ਬਹੁਤ ਜ਼ੋਰ ਨਾਲ, ਤੇ ਥੱਲੇ ਡਿੱਗ ਪਿਆ, ਪਰ ਉੱਠਿਆ ਨਹੀਂ। ਮੈਂ ਘਬਰਾ ਗਿਆ, ਕਹਿੰਦਾ ਖੂਨ ਬਹੁਤ ਜ਼ਿਆਦਾ ਨਿਕਲਿਆ। ਜਦੋਂ ਮੈਂ ਥੋੜ੍ਹਾ ਹਿਲਾ ਕੇ ਦੇਖਿਆ ਇਹ ਉਹਦਾ ਮਰ ਚੁੱਕਾ ਸੀ। ਮੈਂ ਡਰਦਾ ਮਾਰਾ ਪਹਿਲਾਂ ਮੈਂ ਸਮਝਣ ਆਇਆ, ਕਹਿੰਦਾ ਕੀ ਕੀਤਾ। ਫਿਰ ਮੈਂ ਦੇਰ ਰਾਤ ਅੱਧੀ ਰਾਤ ਤੋਂ ਬਾਅਦ ਗੱਡੀ ਹੈਗੀ ਸੀ ਕੋਈ ਟ੍ਰੇਨ ਪਾਣੀਪਤ ਵਾਲੀ, ਮੈਂ ਉਹ 'ਤੇ ਸਵਾਰ ਹੋ ਕੇ ਪਿੰਡ ਚਲਾ ਗਿਆ।
ਜਿਹੜਾ ਬੰਦਾ ਪਕੜਿਆ, ਉਹਦਾ ਬੈਕਗ੍ਰਾਉਂਡ ਕਿੰਨਾ ਪੜਿਆ?
ਉਹ ਪਲੱਸ ਟੂ ਕੀਤੀ ਹੈ ਮੁੰਡੇ ਨੇ, ਉਸ ਤੋਂ ਬਾਅਦ ਕੋਈ ਡਿਪਲੋਮਾ ਕੀਤਾ ਉਹਨੇ ਅਕਾਊਂਟਸ ਦਾ, ਤੇ ਇਹਨਾਂ ਕੋਲ ਇਸ ਜਨਵਰੀ ਮਹੀਨੇ 'ਚ ਹੀ ਠੇਕੇਦਾਰ ਕੋਲ ਲੱਗਾ ਸੀ ਤੇ ਇਹਨੇ ਹੀ ਉਹਨੂੰ ਉਲਟਾ ਲਵਾਇਆ ਸੀ ਚੌਕੀਦਾਰ ਨੂੰ ਵੀ। ਉਹ ਲਾਗੇ ਤੁਰਿਆ ਫਿਰਦਾ ਹੁੰਦਾ ਸੀ ਤਿੰਨ ਚਾਰ ਮਹੀਨੇ ਤੋਂ, ਉਹਨੇ ਹੀ ਉਹਨੂੰ ਨੌਕਰੀ ਦਵਾਇਆ ਸੀ।
ਸਾਗਰ।
ਕਿੰਨੀ ਕੁ ਏਜ ਹੈਗੀ ਇਹਦੀ, ਜਿਹੜੀ ਜਿਹੜੇ ਮੁੰਡੇ ਦਾ ਮਰਡਰ ਹੋਇਆ?
ਬਾਈ ਸਾਲ ਦਾ ਮੁੰਡਾ ਵਾ, ਪਲੱਸ ਟੂ ਕੀਤੀ ਆ ਦੋ ਸਾਲ ਪਹਿਲਾਂ ਇਹਨੇ, ਉਹ ਡਿਪਲੋਮਾ ਕੀਤਾ, ਪੜ੍ਹਿਆ ਲਿਖਿਆ ਮੁੰਡਾ ਸੀ।
ਸਾ- ਸਾਗਰ ਨੇ ਉਹਨੂੰ ਚੌਕੀਦਾਰ ਨੂੰ ਲਵਾਇਆ ਸੀਗਾ ਆਪਣੇ।
ਹਾਂ, ਸਾਗਰ ਨੇ ਹੀ ਕਹਿੰਦਾ ਇੱਥੇ ਤੁਰਦਾ ਫਿਰਦਾ ਮੈਨੂੰ ਮਿਲਦਾ ਹੁੰਦਾ ਸੀ ਤੇ ਮੈਂ ਉਹਨੂੰ ਕਿਹਾ ਚੱਲ ਕੰਮ ਤੇ ਪਹਿਲਾਂ ਦਿਹਾੜੀ ਦਿਹੂੜੀ ਵੈਸੇ ਕਰਦਾ ਸੀ, ਫਿਰ ਮੈਂ ਪੱਕਾ ਲਵਾ ਤਾ, ਚੱਲ ਚੌਕੀਦਾਰਾ ਕਰ, ਹੁਣ ਘਰ ਨਹੀਂ ਹੈਗਾ।
ਤੇ ਹੁਣ ਹੁਣ ਗ੍ਰਿਫਤਾਰੀ ਹੋਈ ਹੈ ਜਾਂ ਇਹਨੇ ਆਪ ਸਰੈਂਡਰ ਕੀਤਾ?
ਉਹਨੇ ਸਰੈਂਡਰ ਕੀਤਾ। ਸਰੈਂਡਰ ਤੋਂ ਬਾਅਦ ਕੋਰਟ ਦੀ ਇਜਾਜ਼ਤ ਲਈ ਆ, ਪੁੱਛਗਿੱਛ ਕੀਤੀ ਆ ਤੇ ਆਪਣਾ ਕੰਮ ਮੰਨ ਗਿਆ ਗੁਨਾਹ। ਕੋਰਟ 'ਚ ਹੀ ਆਪਾਂ ਫਿਰ ਉਹਨੂੰ ਗ੍ਰਿਫਤਾਰ ਕਰ ਲਿਆ ਜੀ ਕੋਰਟ ਦੀ ਇਜਾਜ਼ਤ ਨਾਲ। ਦੋ ਦਿਨ ਦੇ ਪੁਲਿਸ ਰਿਮਾਂਡ ਤੇ ਸਾਡੇ ਕੋਲ ਪੁੱਛਗਿੱਛ ਚੱਲ ਰਹੀ ਆ।
ਇੱਕ ਦਿਨ ਜਦੋਂ ਇੱਕ ਵਾਰੀ ਭੱਜ ਗਿਆ ਤੇ ਫਿਰ ਉਹਨੂੰ ਦੱਸਿਆ ਕਿ ਸਰੈਂਡਰ ਕਰਨ ਕਿਉਂ ਸਰੈਂਡਰ ਕੀਤਾ ਜਾਂ ਕਿਸੇ ਨੇ ਪ੍ਰੈਸ਼ਰ ਕੀਤਾ ਜਾਂ ਫਿਰ ਜਿੱਦਾਂ ਪੁਲਿਸ?
ਸਰੈਂਡਰ ਆਪਾਂ ਦੱਸਿਆ ਨਾ, ਪੁਲਿਸ ਪੁਲਿਸ ਦਾ ਦਬਾਅ ਵੱਧ ਗਿਆ ਨਾ। ਇਹਨਾਂ ਮਾਲਕਾਂ ਨੂੰ ਵੀ ਕਿਹਾ ਸੀ, ਉਹ ਵੀ ਆਪਣੇ ਤੌਰ ਤੇ ਕਰ ਰਹੇ ਸੀ ਕੁਛ, ਜਿਨ੍ਹਾਂ ਨੇ ਇਹਨਾਂ ਨੂੰ ਰਖਾਇਆ ਸੀ ਜੋ ਵੀ ਆ। ਫਿਰ ਅਸੀਂ ਟੀਮ ਭੇਜੀ ਉੱਥੇ ਤੇ ਘਰਦਿਆਂ ਨੂੰ ਵੀ ਸਮਝਾਇਆ ਕਿ ਚਲੋ ਮੁੰਡਾ ਨਵਾਂ ਵਾ, ਉਹਦੀ ਲਾਈਫ ਦਾ ਸਵਾਲ ਆ, ਜੋ ਵੀ ਗਲਤੀ ਹੋ ਗਈ ਆ ਕੋਰਟ ਸਾਹਮਣੇ ਪੇਸ਼ ਕਰੋ ਉਹਨੂੰ, ਤਾਂ ਸਾਡੇ ਕੋਲ ਆਵੇ, ਅਸੀਂ ਚਲੋ ਜਿੰਨੀ ਹੋ ਸਕੇ ਰਿਆਇਤ ਦਵਾਂਗੇ ਉਹਨੂੰ। ਬਾਕੀ ਇਹ ਆਇਆ ਵੇ ਸਾਡੇ ਕੋਲ ਆਉਣ ਦੀ ਬਜਾਏ ਫਿਰ ਕੋਰਟ 'ਚ ਗਿਆ ਸਿੱਧਾ। ਮਾਨਯੋਗ ਅਦਾਲਤ ਨੇ ਸਾਨੂੰ ਮੈਸੇਜ ਕੀਤਾ ਕੱਲ੍ਹ ਸ਼ਾਮੀ ਦੇਰ ਸ਼ਾਮ, ਅਸੀਂ ਪੰਜ ਕੁ ਵਜੇ ਉੱਥੇ ਗਏ, ਸਾਢੇ ਚਾਰ ਪੰਜ ਵਜੇ। ਉਹਦੀ ਇਜਾਜ਼ਤ ਨਾਲ ਫਿਰ ਕੋਸ਼ਿਸ਼ ਕੀਤੀ ਆ, ਉੱਥੇ ਮੰਨ ਗਿਆ, ਕਹਿੰਦਾ ਮੇਰੇ ਕੋਲ ਗਲਤੀ ਹੋ ਗਈ ਹੈ, ਮੈਂ ਗੁੱਸੇ ਹੀ ਮਾਰ ਬੈਠਾ ਕਿ ਮੇਰੇ ਕੋਈ ਮਨਸਾ ਨਹੀਂ ਸੀ ਇਹਦੇ ਨਾਲ ਮਾਰਨ ਦੀ।
ਮਤਲਬ ਹਾਲੇ ਤੱਕ ਤਸਵੀਰ ਜਿਹੜਾ ਗੁੱਸਾ ਹੀ ਕਰਨ, ਮਤਲਬ ਕਿ ਜੋ ਉਹ ਕਹਿ ਰਹੇ ਕੰਮ ਘੱਟ ਲੱਗਾ, ਕਿਤੇ ਜਿਹੜਾ ਉਹਦੀ ਤਨਖਾਹ ਮਿਲੀ ਉਹ ਪੈਸੇ ਦਾ ਕਿਤੇ ਹੈ ਫਿਰ ਉਹ ਕਰਨਾ ਪੈਂਦੀ ਕਿ ਨਹੀਂ?
ਅਜੇ ਅਜੇ ਜੀ ਤੇ ਪੈਸੇ ਦਾ ਨਹੀਂ ਹੇਰ ਫੇਰ, ਪੈਸੇ ਦੇ ਨਾਲ ਕਹਿੰਦਾ ਮੈਂ ਗਿਆ ਤਾਂ ਪੱਖਾ ਪੁੱਖਾ ਲੈ ਕੇ ਦਿੱਤਾ ਇਹਨੂੰ, ਫਿਰ ਮੋਬਾਈਲ ਮੈਂ ਖੁਦ ਜਾ ਕੇ ਨਾਲ ਲੈ ਕੇ ਦਿੱਤਾ।
ਹੂੰ।
ਉਹ ਸਾਰਾ ਇਹ ਲਿੰਕ ਵਗੈਰਾ ਜੋੜ ਰਹੇ ਹਾਂ, ਬਾਕੀ ਦੇਖ ਰਹੇ ਹਾਂ। ਤੇ ਇਹ ਮੰਨਿਆ, ਪਰ ਅਜੇ ਵੀ ਫਿਰ ਵੀ ਅਸੀਂ ਪੁੱਛਗਿੱਛ ਜਾਰੀ ਆ। ਇਹ ਰਿਮਾਂਡ ਲਿਆ, ਕੱਲ੍ਹ ਨੂੰ ਫਿਰ ਵੀ ਲੈ ਸਕਦੇ ਹਾਂ ਦੁਬਾਰਾ। ਇਹਨੂੰ ਸਾਈਟ ਵਗੈਰਾ ਦਿਖਾਉਣੀ ਹੈ, ਸਾਰਾ ਕੁਝ ਦੇਖਦੇ ਹਾਂ।
ਤੇ ਇਹ ਦੋਸਤ ਸੀਗੇ ਦੋ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।